ਜੇ ਤੁਸੀਂ ਦੋ ਵੱਡੇ ਸਾਈਜ਼ ਦੇ ਪਿਆਜ਼ ਤੇ ਚਾਰ ਟਮਾਟਰਾਂ ਨੂੰ ਛੋਟਾ ਛੋਟਾ ਕੱਟ ਕੇ ਅੱਧੇ ਗਲਾਸ ਪਾਣੀ ਵਿੱਚ ਪਾ ਦੋਗੇ, 1 ਇੰਚ ਦਾ ਟੁਕੜਾ ਅਦਰਕ ਦਾ, 6-7 ਲੈ ਲਿਓ ਕਾਜੂ, ਇੱਕ ਸੁੱਕੀ ਲਾਲ ਮਿਰਚ, ਪੰਜ ਛੇ ਲਈਆਂ ਕਾਲੀਆਂ ਮਿਰਚਾਂ, ਇੱਕ ਦੋ ਲੈ ਲਿਓ ਤੇਜ ਪੱਤੇ, ਅੱਧੀ ਲਵਾਂਗੇ ਸ਼ਿਮਲਾ ਮਿਰਚ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਿਓ। ਉੱਪਰ ਦੀ ਪਾ ਦਿਓ ਜ਼ਰੂਰਤ ਮੁਤਾਬਕ ਨਮਕ, ਇੱਕ ਚਮਚ ਪਾ ਲਿਓ ਚੀਨੀ ਦਾ। ਚੰਗੀ ਤਰ੍ਹਾਂ ਮਿਕਸ ਕਰਕੇ 5 ਤੋਂ 7 ਮਿੰਟ ਲਗਾਤਾਰ ਪਕਾ ਲਿਓ। ਉਸ ਤੋਂ ਬਾਅਦ ਇਹਨੂੰ ਠੰਡਾ ਹੋਣ ਲਈ ਰੱਖ ਦਿਓ। ਫਿਰ ਇਹਨੂੰ ਚੰਗੀ ਤਰ੍ਹਾਂ ਤੁਸੀਂ ਗ੍ਰਾਈਂਡ ਕਰ ਲਿਓ। ਇੱਕ ਲੈ ਲਿਓ ਕੜਾਹੀ, ਵਿੱਚ ਪਾਇਓ ਬਟਰ। ਬਟਰ ਜਿੰਨਾ ਮਰਜ਼ੀ ਪਾ ਲਿਓ, ਕਿਉਂਕਿ ਇਹਨੇ ਓਨਾ ਹੀ ਟੇਸਟੀ ਬਣਨਾ। ਉਸ ਤੋਂ ਬਾਅਦ ਛਾਨਣੀ ਰਾਹੀਂ ਇਹ ਸਾਰੀ ਗ੍ਰੇਵੀ ਨੂੰ ਛਾਨ ਲਿਓ। ਜਿਹੜੇ ਵੀ ਇਹਦੇ ਮੋਟੇ ਬੀਜ ਵਗੈਰਾ ਹੋਣਗੇ, ਉਹ ਤੁਸੀਂ ਬਾਹਰ ਕੱਢ ਦਿਓ। ਫਿਰ ਵਿੱਚ ਪਾ ਦਿਓ ਥੋੜ੍ਹੀ ਜਿਹੀ ਹਲਦੀ, ਧਨੀਆ ਪਾਊਡਰ ਪਾ ਕੇ ਮਿਕਸ ਕਰ ਲਿਓ। ਉੱਪਰ ਦੀ ਪਾ ਦਿਓ shahipaneer ਮਸਾਲਾ। ਚੰਗੀ ਤਰ੍ਹਾਂ ਮਿਕਸ ਕਰਿਓ। 4-5 ਮਿੰਟਾਂ ਲਈ ਥੋੜ੍ਹਾ ਜਿਹਾ ਪਾਣੀ ਪਾ ਕੇ ਪਕਾਉਂਦੇ ਜਾਇਓ। 2-3 ਚਮਚ ਪਾ ਲਿਓ ਮਿਲਕ ਪਾਊਡਰ ਦੇ, ਚੰਗੀ ਤਰ੍ਹਾਂ ਮਿਕਸ ਕਰਿਓ। ਗ੍ਰੇਵੀ ਗਾੜ੍ਹੀ ਹੋ ਗਈ ਤਾਂ ਥੋੜ੍ਹਾ ਜਿਹਾ ਵਿੱਚ ਪਾਣੀ ਮਿਕਸ ਕਰ ਲਿਓ। ਫਿਰ ਪਾ ਦਿਓ ਕੱਟਿਆ ਹੋਇਆ ਪਨੀਰ। 3-4 ਮਿੰਟ ਲਈ ਇਹਨੂੰ ਢੱਕ ਕੇ ਸਲੋ ਫਲੇਮ ਤੇ ਪਕਾਇਓ। ਬਹੁਤ ਹੀ ਮਜ਼ੇਦਾਰ shahipaneer ਬਣ ਕੇ ਤਿਆਰ ਹੋ ਜਾਊਗਾ। ਉੱਪਰ ਦੀ ਪਾ ਦਿਓ ਮੇਥੀ, ਚਾਹੇ ਘਰ ਦੀ ਮਲਾਈ ਪਾਇਓ, ਚਾਹੇ ਬਾਹਰ ਵਾਲੀ ਕਰੀਮ ਪਾ ਦਿਓ। ਬਹੁਤ ਜ਼ਿਆਦਾ ਟੇਸਟੀ ਬਣਦਾ, ਮਿੰਟਾਂ ਵਿੱਚ ਹੀ ਤਿਆਰ ਹੋ ਜਾਂਦਾ। ਟਰਾਈ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ।